Voice of Punjab ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਮੈਂ ਅਜਨਾਲੇ ਦੇ ਇੱਕ ਇਲਾਕੇ ਦੇ ਵਿੱਚ ਖੜ੍ਹਾ ਤੇ ਇੱਥੇ ਪੰਜ ਦਿਨ ਪਹਿਲਾਂ ਪਾਣੀ ਆ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਬਾਰਿਸ਼ ਨੇ ਇੱਕ ਘਰ ਹੈਗਾ, ਉਸ ਦਾ ਛੋਟਾ ਜਿਹਾ ਘਰ ਹੈ, ਤੁਹਾਨੂੰ ਦਿਖਾਉਂਦੇ ਹਾਂ। ਉਸ ਦੀ ਜਿਹੜੀ ਇਹ ਇਮਾਰਤ ਡਿੱਗੀ ਤੇ ਇਸ ਵਿੱਚ ਬੱਚੇ ਸੀ। ਤੁਹਾਨੂੰ ਸਭ ਤੋਂ ਪਹਿਲਾਂ ਜਾ ਕੇ ਤਸਵੀਰਾਂ ਦਿਖਾਉਂਦੇ ਕਿ ਇੰਨੀ ਤੇਜ਼ ਬਾਰਿਸ਼ ਆਈ ਕਿ ਇੱਕ ਘਰ ਸੀ ਜਿਹੜਾ ਕੱਚਾ ਘਰ ਸੀ, ਉਹ ਟੁੱਟ ਗਿਆ ਤੇ ਉਸ ਦੇ ਵਿੱਚ ਪੂਰਾ ਪਰਿਵਾਰ ਰਾਤ ਨੂੰ ਸੋ ਰਿਹਾ ਸੀ ਤੇ ਉਸ ਦੇ ਦੌਰਾਨ ਇੱਕ ਬੱਚੀ ਜਿਹੜੀ ਬਹੁਤ ਗੰਭੀਰ ਰੂਪ 'ਚ ਜ਼ਖਮੀ ਹੋਈ ਸਾਹਮਣੇ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਇੱਕ ਬੱਚੀ ਹੈ ਜਿਸ ਦੇ ਸੱਟਾਂ ਲੱਗੀਆਂ, ਉਸ ਦੇ ਪਿਤਾ ਜੀ ਮੇਰੇ ਨਾਲ ਨੇ। ਅਸੀਂ ਪਹਿਲਾਂ ਤੁਹਾਨੂੰ ਕੁਝ ਤਸਵੀਰਾਂ ਦਿਖਾ ਦਈਏ ਕਿ ਇਹ ਇੱਕ ਘਰ ਹੈ, ਇਸ ਦੇ ਵਿੱਚ ਰਾਤ ਨੂੰ ਰਹਿ ਰਹੇ ਸੀ ਤੇ ਇਸ ਦੇ ਵਿੱਚ ਇੱਕ ਬੈੱਡ ਲੱਗਿਆ ਹੈ। ਇਸ ਬੈੱਡ ਦੇ ਉੱਤੇ ਉਹ ਚਾਰ ਇਹ ਪਰਿਵਾਰ ਦੇ ਮੈਂਬਰ ਸੁੱਤੇ ਪਏ ਸਨ ਕਿ ਇੱਕਦਮ ਰਾਤ ਨੂੰ ਬਾਰਿਸ਼ ਬਹੁਤ ਤੇਜ਼ ਹੋਈ ਤੇ ਇੱਥੇ ਆ ਕੇ ਉਹਨਾਂ ਉੱਤੇ ਪੂਰੀ ਜਿਹੜਾ ਛੱਤ ਡਿੱਗ ਗਈ। ਇਸ ਪਰਿਵਾਰ ਦੇ ਨਾਲ ਉਸ ਰਾਤ ਕਿੱਦਾਂ ਕੀ ਵਾ- ਵਾਪਰਿਆ, ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਪਰਿਵਾਰ ਦੇ ਨਾਲ, ਉਹਨਾਂ ਦੇ ਪਿਤਾ ਜੀ ਨਾਲ ਕਿ ਕਿੰਨੇ ਵਜੇ ਇਹ ਹੋਇਆ ਤੇ ਕਿਸ ਤਰ੍ਹਾਂ ਹੋਇਆ। ਹਾਂਜੀ, ਤੁਹਾਡਾ ਨਾਮ?
ਮੰਗਲ ਸਿੰਘ ਭਾਈ।
ਮੰਗਲ ਸਿੰਘ ਜੀ, ਕੀ ਹੋਇਆ, ਕਦੋਂ ਹੋਇਆ ਹੈ?
ਇਹ ਭਾਈ ਪਰਸੋਂ ਦਾ, ਅੱਜ ਤੋਂ ਚਾਰ ਪ- ਪੰਜ ਦਿਨ ਦੀ ਗੱਲ ਆ। ਅਸੀਂ ਸੁੱਤੇ ਹਾਂ, ਬਾਰਿਸ਼ ਆਉਣ ਡਈ, ਤਰਪਾਲ ਪਾਈ ਉੱਪਰ ਪਾਈ, ਠੀਕ ਆ ਭਾਈ। ਤੜਕੇ ਸਾਢੇ ਛੇ ਵਜੇ ਸਾਡੇ ਉੱਪਰ ਆ ਕੇ ਡਿੱਗ ਪਿਆ ਭਾਈ, ਠੀਕ ਆ। ਬੱਚੇ ਅਜੇ ਤਾਂ ਮੁੰਡਾ ਬਹੁਤ ਮਲਬਾ ਬਹੁਤ ਹੀ, ਬਾਕੀ ਚਲੋ ਉਹਦਾ ਪਿੰਡ ਵਾਲੇ ਕਹਿੰਦੇ ਵੀ ਨਹੀਂ ਕੰਮ ਆ, ਚਲੋ ਬ- ਬਚਾਉਣ ਵਾਲਾ ਤਾਂ ਉਹਦਾ ਮਹਾਰਾਜ ਭਾਈ, ਠੀਕ ਆ, ਨਹੀਂ ਤਾਂ ਉੱਦਾਂ ਹੱਲ ਨਹੀਂ ਹੈਗੇ ਬਚਣ ਦੇ। ਇੰਨੀ ਟਾਇਲ ਉੱਪਰ ਡਿੱਗ ਪਈ ਆ ਕੇ।
ਤੇ ਇਹ ਕੱਚਾ ਸੀਗਾ?
ਹਾਂਜੀ ਭਾਈ, ਤੁਹਾਨੂੰ ਪਤਾ ਤੇ ਟਾਇਲ ਪਾਈ ਕੱਚਾ ਤੇ ਉੱਪਰਲੇ ਪਾਸੇ ਮਿੱਟੀ ਹੀ ਪਾਈ ਉਹਦੇ।
ਅ, ਕੀ ਕੰਮ ਕਰਦੇ ਹੋ ਤੁਸੀਂ?
ਕੰਮ ਭਾਈ ਪੇਂਟ ਦਾ।
ਅ, ਕਿਸ ਤਰ੍ਹਾਂ ਹੁਣ ਅੱਗੋਂ ਕਿੱਦਾਂ ਹੋਏਗਾ?
ਅੱਗੋਂ ਭਾਈ ਆ ਅਸੀਂ ਕਹਿੰਦੇ ਸਰਕਾਰ ਕੋਲ ਥੋੜ੍ਹੀ ਹੈਲਪ ਦਿੱਤੀ ਜਾਵੇ। ਤੁਹਾਨੂੰ ਪਤਾ ਦਿਹਾੜੀਆਂ ਨਾਲ ਭਾਈ ਕਦੀ ਕਮਰੇ ਪੈਂਦੇ ਹੈਗੇ, ਦਿਹਾੜੀ ਬਹੁਤ ਔਖਾ ਹੋ ਜਾਂਦਾ। ਇੱਕ ਬੱਚਾ ਠੀਕ ਨਹੀਂ ਰਹਿੰਦਾ ਮੇਰਾ, ਉਹਨੂੰ ਥੋੜ੍ਹਾ ਦਿਮਾਗੀ ਜਿੱਦਾਂ ਦੌਰਾ ਨਹੀਂ ਪੈਂਦਾ ਭਾਈ, ਉਹ 'ਤੇ ਬਹੁਤ ਪੈਸੇ ਲੱਗਦੇ ਆ।
ਜੀ।
ਉਹ ਸਾਹਮਣੇ ਤੁਹਾਡਾ ਨਾ ਦਸ ਸਾਲ ਦਾ ਬੱਚਾ ਮੁੰਡਾ।
ਤੇ ਕੁੜੀ ਕਿੰਨੀ ਦੇਰ ਦੀ ਹੈ ਤੁਹਾਡੀ?
ਕੁੜੀ ਆ ਪੰਜ ਸਾਲ ਦੀ।
ਅ, ਉਹਦੇ ਸੱਟਾਂ ਵੀ ਲੱਗੀਆਂ ਨੇ?
ਬਹੁਤ ਜ਼ਿਆਦਾ ਭਾਈ ਸੱਟ, ਘਰਦਿਆਂ ਸੱਟ ਬਹੁਤ ਲੱਗੀ ਆ, ਮੋਢਾ ਟੁੱਟ ਗਿਆ ਘਰਦਿਆਂ ਦਾ ਆ ਜਿਹੜਾ, ਅਤੇ ਦਸ ਬਾਰਾਂ ਟਾਂਕੇ ਲੱਗੇ ਗਏ ਆ, ਠੀਕ ਆ।
ਅੱਛਾ ਜੀ।
ਗੁੜੀਆ ਤਾਂ ਬੇਹੋਸ਼ ਹੋ ਗਈ ਸੀ ਅਤੇ ਬੇਹੋਸ਼ ਹੀ ਕੱਢੀ, ਇਹਦੇ ਪਹਿਲੋਂ ਕੱਢ ਕੇ ਹੋਸਪਿਟਲ ਲੈ ਗਏ, ਠੀਕ ਆ ਬਾਈ।
ਜੀ। ਜੀ।
ਮੁੜ ਕੇ ਸਰਕਾਰੀ ਹੋਸਪਿਟਲ ਖੜ੍ਹਿਆ, ਉੱਥੇ ਤਾਂ ਭਾਈ ਕੇਅਰ ਹੀ ਨਹੀਂ ਕਰਦੇ ਹੋਸਪਿਟਲ ਸਰਕਾਰੀ ਹੋਈ ਰੁਪਈਏ ਦੀ ਕੇਅਰ।
ਜੀ।
ਸਕੈਨਿੰਗਾਂ ਕਰਾਈਆਂ ਉਹਨਾਂ ਦੇ ਸਿਰ ਦੀਆਂ ਭਾਈ, ਚਲੋ ਠੀਕ ਆ। ਉਹ ਵੀ ਸਰਕਾਰੀ ਹੋਸਪਿਟਲ ਹੀ ਗਏ, ਉੱਥੋਂ ਸਾਨੂੰ ਜਵਾਬ ਦਿੱਤਾ, ਕਹਿੰਦੇ ਵੀ ਨਹੀਂ ਇੱਥੇ ਨਹੀਂ ਹੋਣੀਆਂ।
ਜੀ।
ਫਿਰ ਅਸੀਂ ਉਹਦੇ ਜਾਂ ਸਿਵਲ ਹੋਸਪਿਟਲ ਗਏ, ਉੱਥੋਂ ਕਰਾ ਕੇ ਲਿਆਏ, ਠੀਕ ਆ ਭਾਈ।
ਜੀ।
ਬਹੁਤ
ਹੁਣ ਕਿਸੇ ਨੇ ਲੋਕਲ ਮਦਦ ਕੀਤੀ ਤੁਹਾਡੀ?
ਭਾਈ ਲੋਕਲ ਅਜੇ ਤੱਕ ਕਿਸੇ ਨੇ ਕੀਤੀ ਨਹੀਂ ਹੈਗੀ, ਠੀਕ ਹੈ ਭਾਈ।
ਜੀ।
ਉਹ ਵੀ ਇਹ ਉਹ ਤਾਂ ਚਲੋ ਕੱਲ੍ਹ ਆਏ ਭਾਈ, ਨਹੀਂ ਤਾਂ ਚਲੋ ਕਹਿੰਦੇ ਪਿਆ ਗੱਲ, ਬਾਕੀ ਅਜੇ ਤੱਕ ਤਾਂ ਕਿਸੇ ਨੇ ਮਦਦ।
ਕਿਹੜੇ ਭਾਜੀ ਆਏ ਸੀ?
ਔਜਲਾ ਭਾਈ।
ਅੱਛਾ, ਐਮਪੀ ਸਾਹਿਬ ਆਏ ਸੀਗੇ।
ਹਾਂਜੀ।
ਉਹਨਾਂ ਨੇ ਕੀ ਕਹਿ ਕੇ ਗਏ ਨੇ?
ਭਾਈ ਕਹਿਣਾ ਕਿ ਉਹ ਸਾਡੇ ਨਾਲ ਨਾਲ ਦਾ ਮੁੰਡਾ, ਉਹ ਕਹਿੰਦਾ ਵੀ ਸਾਰਾ ਕੁਛ ਉਹ ਕਹਿੰਦਾ ਵੀ ਆਪੇ ਮੈਂ ਕਰੂੰਗਾ ਜੋ ਕੋਈ ਕਰੂੰਗਾ। ਅਸੀਂ ਸਾਡੇ ਤੋਂ ਥੋੜ੍ਹੀ ਗੱਲ ਹੋਈ, ਮੈਂ ਵੀ ਕੱਲ੍ਹ ਪੱਟੀਆਂ ਕਰਾਉਣ ਗਿਆ ਅਤੇ ਦਵਾ ਦਾ ਐਮਰਜੈਂਸੀ ਉੱਧਰ ਭੱਜਾ, ਠੀਕ ਹੈ ਭਾਈ।
ਜੀ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਇਹ ਘਰ ਹੈ, ਇਹ ਘਰ ਦਾ ਮੁਖੀ ਹੈ ਤੇ ਇਸ ਦੇ ਚਾਰ ਮੈਂਬਰ ਸੀ ਤੇ ਉਸ ਦੇ ਵਿੱਚ ਉਸ ਦੀ ਬੱਚੀ ਨੂੰ ਤੇ ਬੇਟੀ ਨੂੰ- ਬੇਟੇ ਨੂੰ ਸੱਟ ਲੱਗੀ ਹੈ।
ਉਹ ਕਰਦੇ ਆ।
ਤੇ ਕੱਲ ਜਦੋਂ ਗੁਰਜੀਤ ਸਿੰਘ ਔਜਲਾ ਆਏ ਤੇ ਇਹਨਾਂ ਨੇ ਭਰੋਸਾ ਦਵਾਇਆ ਕਿ ਉਹ ਉਹਨਾਂ ਦੇ ਘਰ ਬਣਾ ਦੇਣਗੇ। ਤੇ ਅੱਜ ਮੇਰੇ ਨਾਲ ਸੋਨੂ ਜੰਡਿਆਲਾ ਜੀ ਸਮਾਜ ਸੇਵਕ ਮੌਜੂਦ ਹੈ, ਇਹਨਾਂ ਨੇ ਵੀ ਇਸ ਦੇ ਘਰ ਦਾ ਦੌਰਾ ਕੀਤਾ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੱਲ ਔਜਲਾ ਸਾਹਿਬ ਆਏ ਸੀ ਤੇ ਕੀ ਗੱਲ ਹੋਈ ਹੈ ਜੀ ਉਹਨਾਂ ਨਾਲ, ਔਜਲਾ ਸਾਹਿਬ ਨੇ ਇਹਨਾਂ ਨੂੰ ਕੀ ਭਰੋਸਾ ਦਵਾਇਆ?
ਬਿਲਕੁਲ ਭਾਜੀ, ਮੈਂ ਆਇਆ ਸੀਗਾ ਪਰਸੋਂ ਇਹਨਾਂ ਕੋਲ, ਮੈਂ ਆਇਆ ਸੀ, ਫਿਰ ਮੈਂ ਔਜਲਾ ਸਾਹਿਬ ਨਾਲ ਇਹਨਾਂ ਦੀ ਗੱਲ ਵੀ ਕਰਾਈ ਸੀ ਔਰ ਦੱਸਿਆ ਵੀ ਸੀਗਾ ਵੀ ਇੱਦਾਂ ਛੱਤ ਡਿੱਗ ਪਈ ਆ ਤੇ ਬੱਚਿਆਂ ਦੇ ਦੋਵਾਂ ਦੇ ਸੱਟ ਲੱਗੀ, ਉਹਨਾਂ ਦੇ ਮਾਤਾ ਦੇ।
ਜੀ।
ਕਿਉਂਕਿ ਇਹ ਜਿਹੜਾ ਮਾਹੌਲ ਚੱਲ ਰਿਹਾ, ਤੁਸੀਂ ਵੇਖਿਆ ਵੀ ਕੁਦਰਤ ਦੀ ਕਰੋਪੀ ਜਿਹੜੀ ਚਾਰੇ ਪਾਸੇ ਜਿਹੜਾ ਵਾ ਇਹੋ ਜਿਹੇ ਹਾਲਾਤ ਨੇ ਆਲੇ ਦੁਆਲੇ ਆ। ਬੱਚਿਆਂ ਦੇ ਹਾਲਾਤ ਵੇਖੋ ਵਿਚਾਰਿਆਂ ਦੇ। ਇਹ ਛੋਟੀ ਜਿਹੀ ਬੱਚੀ ਆ, ਆ ਬੱਚਾ ਵਾ, ਫਿਰ ਇਹਨਾਂ ਦੇ ਮੰਮੀ ਦੇ ਵੀ ਆ ਵੇਖੋ। ਇਹ ਤੇ ਪਰਮਾਤਮਾ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਰੱਖ ਲਿਆ ਇਹਨਾਂ ਨੂੰ। ਜਿਹੜੇ ਹਾਲਾਤ ਸੀ ਇਹਨਾਂ ਦੀ ਜਾਨ ਜਾ ਸਕਦੀ। ਇਹ ਤੇ ਸਮੇਂ ਸਿਰ ਇਹਨਾਂ ਨੇ ਪਿੰਡ ਵਾਲਿਆਂ ਨੇ ਲਾਗੋਂ ਦਵਾ ਦਵ ਵਿਚਾਰਿਆਂ ਕੱਢ ਲਿਆ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਜਿਹੜੇ ਸਰਕਾਰਾਂ ਛੱਤਾਂ ਦੇ ਪੈਸੇ ਦੂਜੇ ਤੀਜੇ ਦਿੰਦੀਆਂ, ਉਹ ਕਿੱਥੇ ਦਿੰਦੀਆਂ ਵਾ?
ਜੀ। ਪਰ ਇਹ ਕਹਿ ਰਹੇ ਸਾਨੂੰ ਤਾਂ ਕਿਸੇ ਤਰ੍ਹਾਂ ਦੀ ਸਰਕਾਰ ਦਾ ਉਸ ਮਦਦ ਨਹੀਂ ਕੀਤੀ।
ਮੈਂ ਉਹ ਤੇ ਕਹਿਣ ਡਿਆ ਵੀ ਮਦਦ,
ਮੰਗਲ ਸਿੰਘ ਇੱਧਰ ਆਓ ਜੀ ਤੁਸੀਂ। ਮੇਰੀ ਇਹਨਾਂ ਨਾਲ ਗੱਲਬਾਤ ਹੋਈ, ਕਹਿੰਦੇ ਕੋਈ ਮਦਦ ਲਈ ਨਹੀਂ ਆਇਆ, ਕੋਈ ਹਸਪੀਟਲ ਲਈ ਵੀ ਨਹੀਂ ਆਇਆ।
ਮੈਂ ਉਹ ਤਾਂ ਕਹਿਣ ਡਿਆ ਵੀ ਉਹ ਰਾਹਤ ਕੈਂਪ ਸਿਰਫ ਔਰ ਸਿਰਫ ਨਾ ਜ਼ਿਆਦਾਤਰ ਫਾਰਮੈਲਿਟੀ ਆ ਬਾਹਰ।
ਜੀ।
ਮੈਂ ਵੀ ਇੱਥੇ ਸੇਵਾ ਕਰਨ ਲਈ ਆਇਆ ਸੀ, ਮੈਨੂੰ ਨਹੀਂ ਪਤਾ, ਮੈਨੂੰ ਤੇ ਜਦੋਂ ਦੱਸਿਆ ਮੈਂ ਉਸੇ ਵੇਲੇ ਆ ਗਿਆ ਇਹਨਾਂ ਕੋਲ। ਅਸੀਂ ਤੇ ਤਰਪਾਲਾਂ ਵੰਡਣ ਡਿਆ ਸੀ, ਪਾਣੀ ਸੀ, ਰਾਸ਼ਨ ਸੀ ਜਾਣ ਡਿਆ ਘਰਾਂ 'ਚ। ਮੈਨੂੰ ਜਦੋਂ ਪਤਾ ਲੱਗਾ ਉਸੇ ਵੇਲੇ ਮੈਂ ਭਾਜੀ ਨੂੰ ਫੋਨ ਲਾਇਆ, ਇਹਨਾਂ ਦੀ ਗੱਲ ਕਰਾਈ ਨਾਲ, ਔਰ ਜਦੋਂ ਉਹਨਾਂ ਨੂੰ ਮੈਂ ਦੱਸਿਆ, ਉਹ ਦਰਿਆ ਤੋਂ ਪਾਰ ਸੀ ਰਮਦਾਸ ਵਾਲੇ ਬੰਨੇ, ਤੇ ਉਹ ਕਹਿੰਦੇ ਵੀ ਮੈਂ ਆ ਗਿਆ।
ਜੀ।
ਫਿਰ ਰਾਤ ਹਨੇਰਾ ਹੋ ਗਿਆ ਸੀ, ਉਹ ਕੱਲ੍ਹ ਇੱਥੇ ਜਾ ਕੇ ਆਏ ਇਹਨਾਂ ਨਾਲ, ਔਰ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਭਾਜੀ ਨੇ ਮੈਨੂੰ ਕਿਹਾ ਵੀ ਮੈਂ ਜਿੰਨੀ ਮਦਦ ਕਰ ਸਕਦਾ ਉਹ ਕਰੂੰਗਾ।
ਜੀ।
ਮੈਨੂੰ ਇੱਕ ਗੱਲ ਦੀ ਸਮਝ ਇਹ ਨਹੀਂ ਆਈ ਵੀ ਤੁਸੀਂ ਜਿਹੜੀ ਗੱਲ ਮੈਨੂੰ ਕਹੀ, ਅਸਲ ਹੱਕ ਬਣਦਾ ਕਿ ਨਹੀਂ ਬਣਦਾ ਇਹਨਾਂ ਦੀਆਂ ਛੱਤਾਂ ਦੇ ਪੈਸੇ ਜਿਹੜੇ ਆਉਂਦੇ ਸਰਕਾਰ ਵੱਲੋਂ?
ਜੀ। ਬਿਲਕੁਲ।
Punjab ਦੇ ਵਿੱਚ ਜਿੰਨੀਆਂ ਸਕੀਮਾਂ ਚੱਲਦੀਆਂ, ਸੈਂਟਰ ਦੀਆਂ ਜਿੰਨੀਆਂ ਸਕੀਮਾਂ, ਉਹ ਲੋਕਾਂ ਤੱਕ ਪਹੁੰਚਦੀਆਂ ਹੀ ਨਹੀਂ, ਤੇ ਜੇ ਪਹੁੰਚਦੀਆਂ ਵਾ ਤੇ ਉਹ ਫਿਰ ਆਪਣੇ ਆਪਣੇ ਬੰਦਿਆਂ ਨੂੰ ਬਣਾ ਦਿੱਤੇ ਜਾਂਦੇ।
ਜੀ।
ਇਹਨਾਂ ਬੰਦਿਆਂ ਦੇ ਦੱਸੋ ਇਹ ਕਿੱਥੇ ਜਾਣੇ, ਇਹਨੂੰ ਲੋੜ ਹੈ, ਵਿਚਾਰਾ ਪੇਂਟ ਦਾ ਕੰਮ ਕਰਦਾ, ਕਿੰਨੀ ਕੁ ਦਿਹਾੜੀ, ਹੁਣ ਕਿੱਥੇ ਪੇਂਟ ਹੋਣ ਡਿਆ ਦੱਸੋ ਮੈਨੂੰ।
ਜੀ।
ਹੁਣ ਤੇ ਪਾਣੀ ਪਾਣੀ ਹੋਇਆ ਸਾਰੇ ਪਾਸੇ, ਕੰਮ ਤੋਂ ਇਹ ਵਿਹਲਾ ਬੈਠਾ, ਫਿਰ ਇਹ ਕਿੱਥੇ ਜਾਵੇ, ਇਹ ਕਿੱਥੇ ਜਾਵੇ?
ਬੱਚੇ ਦਾ ਨੁਕਸ ਆ, ਉਹਨੂੰ ਦਵਾਈ ਭਾਈ।
ਹੁਣ ਉਹਦਾ ਇਲਾਜ ਕਰਾਉਣਾ ਬੱਚੇ ਦਾ, ਕੋਈ ਰਾਹਤ। ਅੱਜ ਸੀ ਐਮ ਸਾਹਿਬ ਆਏ ਜਾਂ ਕੋਈ ਵੀ ਲੀਡਰ ਇੱਥੇ ਕੋਈ ਨਾ ਕੋਈ ਤੁਰਿਆ ਹੁੰਦਾ, ਕੀ ਉਹਨਾਂ ਨੂੰ ਚਾਹੀਦਾ ਨਹੀਂ ਕਿ ਆਪਾਂ ਸਰਕਾਰਾਂ ਦੇ ਖਾਤਿਆਂ 'ਚ ਪੈਸੇ ਸੁੱਟੇ ਜਾਂ ਇਹਨਾਂ ਨੂੰ ਲੋੜ ਆ?
ਜੀ। ਜੀ।
ਇਹੀ ਮਦਦ ਆ। ਮੈਨੂੰ ਨਹੀਂ ਲੱਗਦਾ ਵੀ ਜੇ ਆਪਾਂ ਮਦਦ ਦੀ ਗੱਲ ਕਰੀਏ, ਮੈਂ ਇੱਕ ਬਜ਼ੁਰਗ ਦੀ ਰਾਤੀ ਵੀਡੀਓ ਵੇਖਣ ਡਿਆ, ਉਹ ਰੋਣ ਡਿਆ, ਕਹਿੰਦੇ ਮੇਰੀ ਛੱਤ ਪੈ ਗਈ, ਕਈਆਂ ਦੇ ਡੰਗਰ ਰੁੜ ਗਏ।
ਜੀ।
ਭਾਜੀ ਕੀ ਦੀ ਕਿਹੜੀ ਮਦਦ ਆਪਾਂ ਕਰੀ ਜਾਂਦੇ ਧੱਕੇ ਨਾਲ ਹੀ, ਮਤਲਬ ਇਹ ਰੱਜਿਆਂ ਨੂੰ ਰਜਾਈ ਜਾਈਏ।
ਜੀ।
ਅਸਲ ਮਦਦ ਆਹ ਮਦਦ ਆ, ਇਹਨਾਂ ਦੀ ਹੀ ਮਦਦ ਕਰਨੀ ਚਾਹੀਦੀ ਆ। ਮੈਂ ਮਤਲਬ ਆਹ ਜਿਹੜੇ ਹਾਲਾਤ ਵੇਖੇ ਆ, ਤੁਹਾਨੂੰ ਵੇਖ ਕੇ ਕੀ ਸਹੀ ਲੱਗਾ ਕੁਛ?
ਜੀ ਬਿਲਕੁਲ, ਜੋ ਹਾਲਾਤ ਨਜ਼ਰ ਆ ਰਹੇ ਹੈ, ਇੱਕ ਛੋਟਾ ਜਿਹਾ ਘਰ ਹੈ, ਉਸ ਦੇ ਵਿੱਚ ਉਹ ਰਹਿ ਰਹੇ ਨੇ ਚਾਰ ਪਰਿਵਾਰ ਦੇ ਮੈਂਬਰ। ਮੈਂ ਇਹਨਾਂ ਨਾਲ ਮੰਗਲ ਸਿੰਘ ਨਾਲ ਤਾਂ ਗੱਲ ਕਰ ਲਈ। ਅ, ਉਸ ਵਕਤ ਕੀ ਹੋਇਆ ਕੀ ਸੀ ਇੱਕਦਮ?
ਆਪਾਂ ਸੁੱਤੇ ਹਾਂ ਅਤੇ ਤੜਕੇ ਛੇ ਕੁ ਵਜੇ ਨਾਲ ਤੇ ਮੇਰੇ ਉੱਤੇ ਹੀ ਆਪਾਂ ਛੱਤ ਡਿੱਗ ਗਈ ਅਤੇ ਮੇਰੀ ਚੀਕ ਨਿਕਲੀ ਸੀ ਅਤੇ ਮੈਂ ਹਾਂ ਅਤੇ ਬਾਕੀ ਸਾਰੇ ਜਾਣੇ ਆਏ, ਭੱਜੇ ਭੱਜੇ ਆਏ।
ਜੀ।
ਮੇਰਾ ਘਰ ਵਾਲਾ ਕਹਿੰਦਾ ਕੌਣ ਨਹੀਂ ਹੁੰਦਾ ਮੈਂ।
ਭਾਈ ਤਾਂ ਸਾਰਿਆਂ ਨੇ ਆਸ ਲਾਤੀ ਵੀ ਨਹੀਂ ਨਹੀਂ ਬਚਣਾ, ਚਲੋ ਬਾਕੀ ਬਚਾਉਣ ਵਾਲਾ ਉਹਦਾ ਮਾਲਕ।
ਨਹੀਂ, ਉਹ ਗੁਰੂ ਰਾਮਦਾਸ ਮਹਾਰਾਜ ਬਚਾਉਣ ਵਾਲੇ।
ਉੱਥੇ ਡਰੋ ਉਹ ਵੀ ਕਦੀ ਕਿਸੇ ਦਾ ਮਾੜਾ ਨਹੀਂ ਕਦੀ ਕੀਤਾ। ਉਹ ਵੀ ਆ ਆ ਬੱਚੇ ਨੂੰ ਨਾ ਤੁਹਾਨੂੰ ਅੰਦਰ ਦੀ ਪ੍ਰੋਬਲਮ ਹੈ ਇਹਦੇ ਦਿਮਾਗ ਦੇ ਵਿੱਚ, ਇਹ ਜਦੋਂ ਮਰਜ਼ੀ ਦੌਰਾ ਵੇ ਤਾਂ ਡਿੱਗ ਪੈਂਦਾ ਭਾਈ। ਘਰ ਬੂਹਾ ਤਾਂ ਨਹੀਂ ਬੰਦ ਸਰਕਲ ਵੀ ਦਵਾਈ ਬਹੁਤ ਮਹਿੰਗੀ, ਅੱਗੇ ਮੈਂ ਪੰਜ ਸਾਲ ਦਵਾਈ ਖਵਾਈ ਬੱਚੇ ਨੂੰ, ਠੀਕ ਹੈ ਭਾਈ।
ਇੱਕ ਨਾ ਆਹ ਜਿਹੜੇ ਰਾਹਤ ਕੈਂਪ ਲੱਗੇ ਆ ਨਾ ਬਾਹਰ ਨਹਿਰ ਤੇ, ਇਹ ਤੇ ਜਾ ਕੇ ਚੈੱਕ ਕਰਿਓ ਵੀ ਕਿੰਨੇ ਕੁ ਲੋਕ ਦਵਾਈ ਲੈਣ ਆਏ ਇਹਨਾਂ ਕੋਲ।
ਹਾਂਜੀ ਹਾਂਜੀ,
ਉਹ ਪਾਣੀਆਂ ਦੀਆਂ
ਹਸਪਤਾਲ 'ਚ ਜਾ ਕੇ ਵੇਖਿਓ ਵੀ ਕਿੰਨੇ ਕੁ ਬੰਦਿਆਂ ਨੂੰ ਦਵਾਈ ਦਿੱਤੀ ਇਹਨਾਂ।
ਉਹੀ ਇਹ ਦੱਸ ਰਹੇ ਸੀ, ਮੈਂ ਗੱਲ ਕਰੇ ਕਿਸੇ ਨੇ ਹਸਪੀਟਲ ਇਹਨਾਂ ਨੂੰ ਪੁੱਛਿਆ
ਭਾਈ, ਪਾਣੀਆਂ ਦੀਆਂ ਟਰਾਲੀਆਂ ਟਰੂਲੀਆਂ ਲੈਣ ਕਿੰਨਾ ਕੁ ਭਾਈ
ਮੈਂ ਕਿਹਾ ਜੀ
ਤੱਕ ਨਹੀਂ ਹੈ।
ਚਾਹੀਦਾ ਆ
ਲੋੜ ਹੀ ਇਹਨਾਂ ਨੂੰ ਆ, ਜਿਨ੍ਹਾਂ ਦੇ ਡੰਗਰ ਰੁੜ ਗਏ, ਜਿਨ੍ਹਾਂ ਦੇ ਮਹਾਂ ਬਚੇ ਬੱਚੇ ਛੋਟੇ ਛੋਟੇ, ਲੋੜ ਇਹਨਾਂ ਨੂੰ ਆ।
ਭਾਈ। ਆ ਤਾਂ ਕੋਈ ਨਾ ਥੱਲੇ ਹੱਡੀ ਨਜ਼ਰ ਆਉਂਦੀ ਆ ਕੁੜੀਆਂ ਦੇ।
ਇਹ ਕੋਈ ਮਤਲਬ ਮਜ਼ਾਕ ਥੋੜ੍ਹੀ ਆ। ਕੁਦਰਤੀ ਕਰੋਪੀ ਜੇ ਆਈ ਆ ਤੇ ਆਪਾਂ ਵੇਖੋ ਵੀ ਕਿੱਦਾਂ ਦਾ ਨੁਕਸਾਨ ਹੋਇਆ, ਜਿਹਦਾ ਵਿਚਾਰੇ ਦਾ ਘਰ ਹੀ ਡਿੱਗ ਪਿਆ। ਹੁਣ ਇੱਕ ਉਹ ਵੀਰ ਸੀ, ਉਹਨੇ ਐਨ ਬਾਹਰੋਂ ਐਨ ਆਰ ਆਈ ਮੁੰਡਾ ਬਾਹਰ ਸੀਗਾ, ਉਹ ਕੋਠੀ ਡਿੱਗ ਪਈ ਤੇ ਉਹ ਦੂਜਾ ਭਰਾ ਨੇ ਬਣਾਈ ਸੀ, ਉਹ ਲਿਆਇਆ ਤੱਕ ਨਹੀਂ ਵੇਖਿਆ ਉਹਨੇ।
ਜੀ
ਇੱਦਾਂ ਦੇ ਕਿੰਨੇ ਘਰ ਜਿਹੜੇ ਰੁੜ ਕੇ ਡਿੱਗ ਪਏ।
ਜੀ,
ਲੋੜ ਅੱਜ ਫਿਰ ਕਿਹਨਾਂ ਨੂੰ ਦੱਸੋ ਮੈਨੂੰ, ਜਿਨ੍ਹਾਂ ਨੇ ਹੁਣ ਇਹਦੇ ਕੋਲ ਵਿਚਾਰੇ ਕੋਲ ਕਿੱਡਾ ਕੁ ਕਮਰਾ ਸੀ ਇਹ। ਇਹਦੇ ਲਈ ਮੈਂ ਮੈਂਬਰ ਪਾਰਲੀਮੈਂਟ ਔਜਲਾ ਸਾਹਿਬ ਨੂੰ ਕਿਹਾ ਵਾ, ਮੈਂ ਮੈਨੂੰ ਕਹਿੰਦੇ ਵੀ ਆਪਾਂ ਕੀ ਕਰਨਾ, ਮੈਂ ਕਿਹਾ ਭਾਜੀ ਉਹਦੀ ਛੱਤ ਪਵਾ ਕੇ ਦੇਣੀ। ਮੈਨੂੰ ਨਹੀਂ ਪਤਾ ਕੋਈ ਸਰਕਾਰ ਪਾਉਂਦੀ ਨਹੀਂ ਪਾਉਂਦੀ।
ਆ ਚਲੋ ਫਿਰ ਵੀ ਤੁਸੀਂ ਬਿਲਕੁਲ ਔਜਲਾ ਸਾਹਿਬ ਨੇ ਤਾਂ ਭਰੋਸਾ ਦਿੱਤਾ, ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਾਂਗੇ, ਇੱਕ ਗਰੀਬ ਪਰਿਵਾਰ ਹੈ, ਚਾਰ ਪਰਿਵਾਰ ਦੇ ਮੈਂਬਰ ਨੇ, ਛੋਟੇ ਛੋਟੇ ਬੱਚੇ ਨੇ, ਕੋਈ ਸਾਧਨ ਨਹੀਂ ਇਸ ਟਾਈਮ ਰਹਿ ਗਿਆ ਤੇ ਇਸ ਵੇਲੇ ਜ਼ਰੂਰਤ ਹੈ ਇਹੋ ਜਿਹੇ ਲੋਕਾਂ ਦੀ ਮਦਦ ਕਰਨ ਦੀ।
ਬਿਲਕੁਲ ਭਾਜੀ,
ਅਸੀਂ ਰਾਸ਼ਨ ਤਾਂ ਬਹੁਤ ਪਾਤੇ, ਰਾਸ਼ਨਾਂ ਨਾਲ ਜ਼ਰੂਰਤ ਸੀਗੀ, ਚਲੋ ਮੰਨ ਲੈਂਦੇ ਹਾਂ ਰਾਸ਼ਨ ਦੀ ਵੀ ਜ਼ਰੂਰਤ ਸੀ, ਉਹਨਾਂ ਦੇ ਘਰ ਭਰਤੇ, ਪਰ ਅਜਿਹੇ ਬ- ਜਿਹੜਾ ਪਰਿਵਾਰ ਹੈ ਉਸ ਦੀ ਛੱਤ ਦਾ ਇੰਤਜ਼ਾਮ ਕਰਨਾ ਵੀ ਸਾਡਾ ਫਰਜ਼ ਹੈ। ਮੈਂ ਇਹੀ ਕਵਾਂਗਾ, ਸਾਰਿਆਂ ਨੂੰ ਅਪੀਲ ਕਰਦਾ ਵਾਂ ਕਿ ਇਹ ਮੰਗਲ ਸਿੰਘ ਇਹ ਆਪਣਾ ਨੰਬਰ ਦੱਸ ਦਿੰਦੇ ਜੇ ਤੁਸੀਂ ਇਹਨਾਂ ਦੀ ਕੋਈ ਮਦਦ ਕਰਨਾ ਚਾਹੁੰਦੇ, ਜਾਂ ਸੋਨੂੰ ਜੀ ਇਹਨਾਂ ਦਾ ਨੰਬਰ ਦੇ ਦੇਣ, ਅਸੀਂ ਇਹਨਾਂ ਦਾ ਨੰਬਰ ਦੇ ਦਿੰਦੇ ਹਾਂ, ਤੁਸੀਂ ਆਪਣਾ ਨੰਬਰ ਦੱਸ ਦਿਓ, ਜੇ ਕੋਈ ਮਦਦ ਕਰਨਾ ਚਾਹੇ ਤਾਂ ਕਰ ਸਕੇਗਾ।
ਇੱਥੇ ਬਿਲਕੁਲ ਜੀ ਇਹਨਾਂ ਦਾ ਹੀ ਨੰਬਰ ਦਿੱਤਾ ਜਾਵੇ।
ਠੀਕ ਆ, ਇਕਿਆਸੀ ਪਚਾਨਵੇਂ ਡਬਲ ਜ਼ੀਰੋ ਉਨੱਤੀ ਬਾਈ, ਲਾਸਟ ਤੇ ਉਨੱਤੀ ਬਾਈ ਆ, ਇਕਿਆਸੀ ਪਚਾਨਵੇਂ ਡਬਲ ਜ਼ੀਰੋ ਉਨੱਤੀ ਬਾਈ।
ਇਹ ਜੀ ਅਜਨਾਲਾ ਦੇ ਰਹਿਣ ਵਾਲੇ, ਕਿਹੜਾ ਇਲਾਕਾ ਹੈ ਜੀ?
ਸਰਾਈ ਪਿੰਡ ਹੈ ਬਾਈ, ਇਹ ਸਰਾਈ ਪਿੰਡ।
ਇਸ ਤਰ੍ਹਾਂ ਪਿੰਡ
ਸਰਾਂ ਪਿੰਡ ਪੈਂਦਾ ਜੀ।
ਹਾਂਜੀ ਬਾਈ, ਸਰਾਂ ਪਿੰਡ ਬਾਈ।
ਮੈਂ ਮੈਂ ਵੀ ਜੀ, ਮੇਰੇ ਜਿਹੜੇ ਸਾਥੀ ਮਿੱਤਰ ਨੇ ਨਾ, ਅਸੀਂ ਵੀ ਇਹ ਕੋਸ਼ਿਸ਼ ਕਰਨੀ ਆ ਰੁਕੇ, ਮੈਂ ਇਹਨਾਂ ਨੂੰ ਜਿੰਨੀ ਹੈਲਪ ਹੋ ਸਕੀ ਕਰਨੀ ਇਹਨਾਂ ਦੀ, ਕਿਉਂਕਿ ਜਿਹੜਾ ਇੱਕ ਤੇ ਚੀਜ਼ ਹੁੰਦੀ ਹੈ ਨਾ ਵੀ ਟੀ ਵੀ ਤੇ ਵੇਖ ਲਈ ਆਪਾਂ, ਇਹ ਤੇ ਮੈਂ ਖੁਦ ਆਣ ਕੇ ਵੇਖਣ ਡਿਆ ਇੱਥੇ।
ਜੀ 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 ਜੀ
ਤੇ ਮਹਾਰਾਜ ਕਿਰਪਾ ਕਰੇ ਗੁਰੂ ਸਾਹਿਬ, ਕਿਸੇ ਦੀ ਛੱਤ ਨਹੀਂ ਜਾਣੀ ਚਾਹੀਦੀ। ਮੈਂ ਖੁਦ ਇਹਨਾਂ ਦੀ ਹੈਲਪ ਜਿੰਨੀ ਹੋ ਸਕੀ ਇੱਥੇ ਆਣ ਕੇ ਕਰੂੰਗਾ। ਔਰ ਮੈਂ ਤੁਹਾਡੇ ਜਰੀਏ ਇਹੀ ਕਹਿਣਾ ਚਾਹੁੰਦਾ ਵੀ ਜਿੰਨੇ ਮਦਦ ਕਰਨੀ ਆ, ਕਿਸੇ ਜਰੀਏ ਨਾ ਭੇਜਿਓ ਪੈਸੇ, ਜੇ ਮਦਦ ਕਰਨੀ ਖੁਦ ਆਇਓ, ਤੁਹਾਡੀ ਕਿਰਤ ਕਮਾਈ ਜਿਹੜੀ ਆ ਪਰਿਵਾਰ ਨੂੰ ਆਪ ਦਿਓ।
ਜੀ ਹਾਂ ਬਿਲਕੁਲ
ਲੋੜ ਹੈ ਅੱਜ ਇਹਨਾਂ ਨੂੰ, ਇਹਨਾਂ ਨੂੰ ਦਿਓ। ਇਹਨਾਂ ਮੋਬਾਈਲ ਨੰਬਰ ਦਿੱਤਾ, ਇਹਨਾਂ ਨਾਲ ਹੀ ਗੱਲ ਕਰਕੇ ਇਹਨਾਂ ਦੇ ਘਰੇ ਆਇਓ, ਨਾਲੇ ਹਾਲਾਤ ਵੇਖਿਓ, ਕਿਉਂਕਿ ਜਦੋਂ ਆਪਾਂ ਕਿਸੇ ਵੇਲੇ ਕਿਰਤ ਕਮਾਈ ਚੋਂ ਦਿੰਦੇ ਆ ਨਾ ਪੈਸੇ, ਉਹ ਜਦੋਂ ਆਪਾਂ ਹਾਲਾਤ ਵੇਖਦੇ ਨਾ ਆਣ ਕੇ, ਉਹ ਫਿਰ ਬੰਦਾ ਹੋਰ ਭਾਵੁਕ ਹੋ ਜਾਂਦਾ ਵੀ ਯਾਰ ਮੈਂ ਜੋ ਕਰ ਰਿਹਾ ਮੈਂ ਇਸ ਤੋਂ ਜ਼ਿਆਦਾ ਕਰ ਲਾਂ।
ਜੀ ਹਾਂ ਬਿਲਕੁਲ ਜੀ ਬਿਲਕੁਲ
ਤੇ ਮੈਂ ਵੀ ਹੁਣ ਤੁਸੀਂ ਸੇਵਾ ਛੱਡ ਕੇ ਵਿੱਚੋਂ ਇਸੇ ਕਰਕੇ ਆਇਆ ਵੀ ਜੇ ਉੱਥੇ ਚੱਲੇ ਜੇ ਤੇ ਅਸੀਂ ਇਹਨਾਂ ਦੀ ਜਿੰਨੀ ਮਦਦ ਕਰ ਸਕਦੇ ਭਾਜੀ ਕਰੀਏ।
ਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਇਹ ਦੇਖ ਰਹੇ ਹੋ ਕਿ ਛੋਟਾ ਜਿਹਾ ਪਰਿਵਾਰ ਹੈ, ਅਸੀਂ ਇੱਕੋ ਹੀ ਅਪੀਲ ਕਰਦੇ ਹਾਂ ਕਿ ਇਸ ਦੀ ਮਦਦ ਕਰਨੀ ਹੈ ਤੇ ਡਾਇਰੈਕਟ ਕਰਿਓ ਤਾਂ ਕਿ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਤੁਸੀਂ ਸਹੀ ਮਦਦ ਕੀਤੀ ਹੈ।
ਪਾਣੀ ਦੀਆਂ ਟਰਾਲੀਆਂ ਭਰ ਭਰ ਲਈ ਜਾਂਦੇ, ਕਿੰਨਾ ਕੁ ਪਾਣੀ ਭਾਈ ਲੱਗਾ ਪਿਆ। ਉਹ ਕਿ ਸਾਡੇ ਵੀਰ ਦੀ ਮਦਦ ਕਰੋ, ਅਸੀਂ ਆਪਣੀ ਛੱਤ ਪਾ ਕੇ।
ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, VoiceofPunjab, ਅਜਨਾਲਾ।